ਜੇਕਰ ਤੁਹਾਡੇ ਅੰਦਰ ਕੁਝ ਸਿੱਖਣ ਦਾ ਜਜ਼ਬਾ ਹੈ ਤਾਂ ਤੁਹਾਨੂੰ ਇਹ ਕੰਧਾਂ ਕੌਲੇ ਵੀ ਸਿਖਾ ਸਕਦੇ ਨੇ। ਗੁਰੂ ਚੇਲੇ ਵਾਲੀ ਪਰੰਪਰਾ ਪੁਰਾਣੀ ਪੀੜ੍ਹੀ ਦੁਆਰਾ ਨਵੀਂ ਪੀੜ੍ਹੀ ਦੇ ਉੱਤੇ ਗਲਬਾ ਪਾਉਣ ਦਾ ਇੱਕ ਜ਼ਰੀਆ ਹੈ। ਇਹ ਵਰਤਾਰਾ ਸਮਾਜ ਦੇ ਲਈ ਬੜਾ ਹੀ ਹਾਨੀਕਾਰਕ ਹੈ ਕਿ ਜੇਕਰ ਕੋਈ ਚੇਲਾ ਸਾਰੀ ਹੀ ਉਮਰ ਕਿਸੇ ਇੱਕ ਹੀ ਗੁਰੂ ਦੀ ਮਿਹਰਬਾਨੀ ਹੇਠ ਦੱਬਿਆ ਰਹੇ, ਜਿਵੇਂ ਕਿਸੇ ਪਸ਼ੂ ਨੂੰ ਇੱਕ ਖੁੰਡ ਨਾਲ ਬੰਨ੍ਹਿਆ ਗਿਆ ਹੋਵੇ। ਗੁਰੂ ਸਾਡਾ ਮਾਰਗਦਰਸ਼ਨ ਕਰਨ ਵਾਲੀ ਕਿਸੇ ਕਿਤਾਬ ਦਾ ਸਿਰਫ ਇੱਕ ਪੰਨਾ ਹੁੰਦਾ ਹੈ ਅਤੇ ਗਿਆਨ ਦੀ ਭੁੱਖ ਦੇ ਵਿੱਚ ਤੁਸੀਂ ਪੂਰੀ ਕਿਤਾਬ ਦੇ ਪੰਨੇ ਪਲਟ ਸਕਦੇ ਹੋ।